ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬੱਚਿਓ, ਜਪ ਬਾਣੀ, ਜਿਹਨੂੰ ਅਸੀਂ ਸਤਿਕਾਰ ਦੇ ਨਾਲ ਜਪੁ ਜੀ ਸਾਹਿਬ ਕਹਿੰਦੇ, ਤੇ ਜਪ ਬਾਣੀ ਦੀ 12ਵੀਂ, 13ਵੀਂ, 14ਵੀਂ ਤੇ 15ਵੀਂ ਪੌੜੀ, ਇਹ ਚਾਰ ਪੌੜੀਆਂ ਪਰਮਾਤਮਾ ਦਾ ਨਾਮ ਮੰਨਣ ਦੇ ਸੰਬੰਧ ਵਿੱਚ ਹੈ। ਆਓ ਅੱਜ ਇਹਨਾਂ ਦਾ ਉਚਾਰਨ ਕਰੀਏ ਤੇ ਇਸ ਪਾਠ ਨੂੰ ਸੰਖੇਪ ਰੂਪ ਦੇ ਵਿੱਚ ਸਮਝੀਏ।
ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪੀਛੈ ਪਛਤਾਏ। ਕਾਗਦ ਕਲਮ ਨਾ ਲਿਖਣਹਾਰ, ਮੰਨੇ ਕਾ ਬਹਿ ਕਰਨ ਵੀਚਾਰ।
ਇਸ ਪੌੜੀ ਦੇ ਵਿੱਚ ਨਾ ਮੰਨੇ ਇੱਕ ਲਾਮ ਨਾਲ ਹੈ, ਮੰਨੇ, ਮੰਮੇ ਟਿੱਪੀ ਨੰਨੇ ਲਾਮ, ਠੀਕ ਹੈ ਨਾ? ਠੀਕ ਪੜ੍ਹਿਆ। ਮੰਨੇ ਕੀ ਗਤ ਕਹੀ ਨਾ ਜਾਏ। ਗਤ ਹੁੰਦੀ ਹਾਲਤ, ਅਵਸਥਾ। ਜਿਸ ਨੇ ਪ੍ਰਮਾਤਮਾ ਦਾ ਨਾਮ ਮੰਨ ਲਿਆ, ਜਿਹੜਾ ਪ੍ਰਮਾਤਮਾ ਨੂੰ ਚੇਤੇ ਕਰਦਾ ਹੈ ਨਾ, ਉਹਦੀ ਅਵਸਥਾ ਦੱਸੀ ਨਹੀਂ ਜਾ ਸਕਦੀ। ਪਰ ਜੇ ਕੋਈ ਉਹਦੀ ਅਵਸਥਾ ਦੱਸਣ ਦੀ ਕੋਸ਼ਿਸ਼ ਕਰਦਾ, ਉਹ ਪਛਤਾਉਂਦਾ ਹੀ, ਉਹਦੇ ਪੱਲੇ ਕੁਛ ਨਹੀਂ ਪੈਂਦਾ, ਹੈ ਨਾ? ਜੇ ਕੋ ਕਹੈ ਪਿੱਛੈ, ਇਹਨੂੰ ਪੀਛੈ ਨਹੀਂ ਕਹਿਣਾ, ਪਿੱਛੈ, ਪੱਪੇ ਨੂੰ ਸਿਹਾਰੀ ਲੱਗੀ ਹੋਈ ਹੈ। ਹਾਂਜੀ, ਇਹਦਾ ਪਾਠ ਦੁਬਾਰੇ ਕਰੋ ਤੁਸੀਂ ਹੁਣ।
ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣਹਾਰ, ਮੰਨੇ ਕਾ ਬਹਿ ਕਰਨ ਵੀਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋ ਮਨ ਜਾਣੈ ਮਨ ਕੋਏ। ਸੋ ਠੀਕ ਪੜ੍ਹਿਆ ਤੁਸੀਂ ਪਾਠ। ਇਸੇ ਤਰ੍ਹਾਂ ਹੀ ਮੰਨੇ ਇੱਕ ਲਾਮ ਦੇ ਨਾਲ ਇਸ ਪੌੜੀ ਦੇ ਵਿੱਚ ਪਾਠ ਕਰਨਾ, ਠੀਕ ਹੈ? ਹਾਂਜੀ, ਅਗਲੀ ਪੌੜੀ ਦਾ ਪਾਠ ਸ਼ੁਰੂ ਕਰੋ।
ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਮੰਨੈ, ਹੁਣ ਸ਼ਬਦ ਆ ਗਿਆ ਦਲਾਮ ਨਾਲ, ਜੇ ਕੋਈ ਮੰਨ ਲਵੇ। ਪਹਿਲੀ ਜਿਹੜੀ ਪੌੜੀ ਦੇ ਵਿੱਚ ਦੱਸਿਆ ਵੀ ਜਿਹੜਾ ਮੰਨਦਾ ਏ, ਹੁਣ ਕਹਿੰਦੇ ਜੇ ਕੋਈ ਮੰਨ ਲਵੇ, ਠੀਕ ਹੈ ਨਾ? ਮੰਨੈ ਸੁਰਤ ਹੋਵੈ ਮਨ ਬੁੱਧ। ਮਨ ਨਾਲੇ ਬੁੱਧ ਅਲੱਗ-ਅਲੱਗ ਚੀਜ਼ਾਂ ਏ। ਮਨ ਦੇ ਨੰਨੇ ਨਾਲ ਸਿਹਾਰੀ ਲੱਗੀ ਹੋਈ ਹੈ, ਅਰਥ ਹੈ ਮਨ ਵਿੱਚ, ਬੁੱਧੀ ਵਿੱਚ, ਠੀਕ ਹੈ ਨਾ? ਤੋ ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ, ਇਹਨੂੰ ਸ਼ੁੱਧ ਨਹੀਂ ਕਹਿਣਾ ਹੈ, ਸੁੱਧ ਹੁੰਦਾ ਸੋਝੀ ਹੋਣੀ।
ਵੀ ਜਿਸ ਤਰ੍ਹਾਂ ਅਸੀਂ ਆਮ ਵੀ ਕਹਿੰਦੇ ਵੀ ਤੈਨੂੰ ਸੁੱਧ ਨਹੀਂ ਹੈਗੀ, ਸ਼ੁੱਧ ਥੋੜ੍ਹਾ ਨਹੀਂ ਕਹੀਦਾ ਉੱਥੇ, ਵੀ ਉਹਨੂੰ ਤਾਂ ਆਪਣੇ ਆਪ ਦੀ ਸੁੱਧ ਹੀ ਨਸਦੀ। ਉੱਥੇ ਫਿਰ ਸ਼ੁੱਧ ਨਹੀਂ ਸ਼ਬਦ ਅਸੀਂ ਕਹਿਣਾ ਹੈ। ਸ਼ੁੱਧ ਹੁੰਦਾ ਪਵਿੱਤਰ, ਸੁੱਧ ਹੁੰਦਾ ਆਪਣੇ ਆਪ ਬਾਰੇ ਸੋਝੀ ਹੋਣੀ, ਠੀਕ ਹੈ ਨਾ, ਜਾਂ ਕਿਸੇ ਚੀਜ਼ ਦੀ ਵੀ ਸੋਝੀ ਹੋਣੀ। ਤੇ ਇੱਥੇ ਸ਼ਬਦ ਹੈ ਮੰਨੈ ਸਗਲ ਭਵਨ ਕੀ ਸੁੱਧ, ਜਿਹੜਾ ਰੱਬ ਦੇ ਪ੍ਰਮਾਤਮਾ ਦੇ ਨਾਮ ਨੂੰ ਮੰਨ ਲਵੇ ਉਹਨੂੰ ਸਾਰੇ ਦੁਨੀਆ ਦੇ ਭਵਨਾਂ ਦੀ ਸੁੱਧ ਹੋ ਜਾਂਦੀ, ਭਾਵ ਸਾਰੀ ਦੁਨੀਆ ਦੇ ਵਿੱਚ ਉਹਨੂੰ ਗਿਆਨ ਹੋ ਜਾਂਦਾ, ਸੋਝੀ ਹੋ ਜਾਂਦੀ। ਮੰਨੈ ਮੋਹ, ਵੈਸੇ ਸ਼ਬਦ ਹੈ ਮੋਹ, ਸਿਹਾਰੀ ਲੱਗੀ ਹੋਈ ਹੈ, ਅਰਥ ਮੁਤਾਬਕ ਇਹਦਾ ਉਚਾਰਨ ਨਹੀਂ ਕੀਤਾ ਜਾਂਦਾ, ਪਰ ਜੇ ਤੁਸੀਂ ਕਰਨਾ ਹੀ ਹੈ ਮੋਹ, ਹਲਕਾ ਜਿਹਾ ਮੋਹ, ਕਿਉਂਕਿ ਔਂਕੜ ਵੀ ਹਲਕੀ ਬੋਲ ਹੋਣੀ, ਸਿਹਾਰੀ ਵੀ। ਮੰਨੈ ਮੋਹ ਚੋਟਾਂ ਨਾ ਖਾਏ, ਨੰਨੇ ਨੂੰ ਕੰਨਾ ਲੱਗਿਆ, ਇਹਨੂੰ ਹਲਕਾ ਨਹੀਂ ਬੋਲਣਾ, ਨਾ ਲੰਮਾ ਕਰਕੇ। ਜਪਜੀ ਸਾਹਿਬ ਜਪ ਬਾਣੀ ਦੇ ਵਿੱਚ 6 ਵਾਰੀ ਨੰਨੇ ਨੂੰ ਕੰਨਾ ਆਇਆ ਹੋਇਆ, ਅੱਗੇ ਅੱਗੇ ਅਸੀਂ ਵਿਚਾਰਾਂਗੇ। ਮੰਨੈ ਮੋਹ ਚੋਟਾਂ ਨਾ ਖਾਏ, ਇਹਨੂੰ ਸੰਪਰਦਾ ਵਿੱਚ ਚੋਟਾ ਸ਼ਬਦ ਪੜ੍ਹਾਇਆ ਜਾਂਦਾ, ਪਰ ਅਸੀਂ ਅਰਥ ਮੁਤਾਬਕ ਪਾਠ ਕਰਦੇ, ਇਸ ਕਰਕੇ ਅਸੀਂ ਚੋਟਾਂ ਕਹਿ ਰਹੇ ਹਾਂ। ਮੰਨੈ ਜਾਮ, ਇਹਨੂੰ ਜੰਮ ਨਹੀਂ ਕਹਿਣਾ, ਟਿੱਪੀ ਲਾ ਕੇ ਨਹੀਂ ਬੋਲਣਾ ਹੈ, ਜਾਮ ਹਲਕਾ ਜਿਹਾ, ਠੀਕ ਹੈ ਨਾ। ਵੈਸੇ ਉਹ ਜਮਦੂਤ ਜਿੱਦਾਂ ਕਹਿੰਦੇ ਜਮਦੂਤ, ਉਹਨੂੰ ਜਮਦੂਤ ਥੋੜ੍ਹਾ ਨਹੀਂ ਕਹੀਦਾ, ਜਮਦੂਤ ਹਲਕਾ ਜਿਹਾ। ਮੰਨੈ ਜਮ ਕੈ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ। ਜਿਹੜਾ ਪਰਮਾਤਮਾ ਦਾ ਨਾਮ ਮੰਨਦਾ ਉਹ ਜਮ ਨਹੀਂ ਫੜ ਕੇ ਲੈ ਕੇ ਜਾਂਦਾ। ਐਸਾ ਮਾਲਕ ਪਰਮਾਤਮਾ ਦਾ ਨਾਮ ਹੈ, ਜੇ ਕੋ ਮਨ ਜਾਣੈ ਮਨ ਕੋਏ, ਜੇ ਕੋਈ ਮਨ ਵਿੱਚ ਮੰਨ ਲਵੇ, ਜੇ ਕੋਈ ਪੱਕਾ ਕਰਕੇ ਮੰਨ ਲਵੇ। ਹਾਂਜੀ।
ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨ ਚਲੈ ਪੰਥ, ਮੰਨੈ ਧਰਮ ਸੇਤੀ ਸਰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਹਾਂ, ਇਸੇ ਤਰੀਕੇ ਨਾਲ ਠੀਕ ਪੜ੍ਹਿਆ ਤੁਸੀਂ। ਮੰਨੈ ਮਾਰਗ ਠਾਕ ਨਾ ਪਾਏ, ਮਾਰਗ ਦੇ ਗੱਗੇ ਨੂੰ ਸਿਹਾਰੀ, ਮਾਰਗ ਵਿੱਚ, ਰਸਤੇ ਵਿੱਚ ਜਿਹੜਾ ਪਰਮਾਤਮਾ ਦੇ ਨਾਮ ਨੂੰ ਮੰਨ ਲਵੇ ਉਹਦੇ ਰਾਹ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ ਹੈ, ਨਾ ਕੋਈ ਪਾ ਸਕਦਾ। ਮੰਨੈ ਪਤ ਸਿਉ ਪ੍ਰਗਟ ਜਾਏ, ਪਤ ਹੁੰਦੀ ਇੱਜ਼ਤ, ਇਸਤਰੀਲਿੰਗ ਸ਼ਬਦ ਦੇ ਆਖਰੀ ਅੱਖਰ ਨੂੰ ਸਿਹਾਰੀ ਗੁਰਬਾਣੀ ਦੇ ਨਿਯਮ ਅਨੁਸਾਰ ਪਤ, ਇਸ ਕਰਕੇ ਤੱਤੇ ਨੂੰ ਸਿਹਾਰੀ ਲੱਗੀ ਹੋਈ। ਮੰਨੈ ਪਤ ਸਿਉ ਪ੍ਰਗਟ ਜਾਏ, ਜਿਹੜਾ ਰੱਬ ਦਾ ਪਰਮਾਤਮਾ ਨਾਮ ਮੰਨਣਾ ਕਰ ਲੈਂਦਾ ਨਾ, ਉਹ ਇੱਜ਼ਤ ਨਾਲ ਸੰਸਾਰ ਦੇ ਵਿੱਚ ਪ੍ਰਗਟ ਹੁੰਦਾ, ਭਾਵ ਉਹਦੀ ਸ਼ੋਭਾ ਹੁੰਦੀ। ਮੰਨੈ ਮਗ ਨਾ ਚੱਲੈ ਪੰਥ, ਮਗ ਦਾ ਅਰਥ ਹੁੰਦਾ ਰਸਤਾ। ਮੰਨੈ ਮਗ ਨਾ, ਉਹਦੇ ਰਾਹ ਵਿੱਚ ਰੁਕਾਵਟ ਕੋਈ ਨਹੀਂ, ਚੱਲੈ ਪੰਥ, ਉਹ ਰਸਤੇ ਦੇ ਉੱਤੇ ਚੱਲਦਾ, ਫਿਰ ਪਰਮਾਤਮਾ ਦੇ ਪਰਮੇਸ਼ਰ ਦੇ ਨਾਮ ਦੇ ਰਸਤੇ ਤੇ ਚੱਲਦਾ। ਮੰਨੈ ਧਰਮ ਸੇਤੀ ਸੰਬੰਧ, ਧਰਮ ਸੇਤੀ ਸੰਬੰਧ ਆ ਗਿਆ, ਇਸ ਕਰਕੇ ਧਰਮ ਦੇ ਮਮੇ ਨੂੰ ਔਂਕੜ ਨਹੀਂ ਹੈ। ਮੰਨੈ ਧਰਮ ਸੇਤੀ ਸੰਬੰਧ, ਉਹਦਾ ਸੰਬੰਧ ਬਣਦਾ ਧਰਮ ਦੇ ਨਾਲ, ਉਹ ਧਰਮੀ ਹੋ ਜਾਂਦਾ। ਐਸਾ ਨਾਮ ਨਿਰੰਜਨ, ਨਿਰੰਜਨ, ਜੇ ਤੁਸੀਂ ਸੰਧੀ ਛੇਦ ਕਰੋਗੇ, ਨੰਨੇ ਸਿਆਰੀ ਰਾਰਾ, ਐੜੇ ਟਿੱਪੀ ਜੱਜਾ ਨੰਨਾ, ਨਿਰੰਜਨ ਤੇ ਇਕੱਠਾ ਜਦੋਂ ਉਹਨੂੰ ਅਸੀਂ ਲਿਖਾਂਗੇ ਉੱਥੇ ਐੜਾ ਗਾਇਬ ਹੋ ਜਾਂਦਾ ਫਿਰ ਨਿਰੰਜਨ। ਇਹਨੂੰ ਸੰਧੀ ਛੇਦ ਸ਼ਬਦ ਕਹਿ ਲਈਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਜੇ ਕੋਈ ਮਨ ਵਿੱਚ ਮੰਨ ਲਵੇ ਪ੍ਰਮਾਤਮਾ ਦੇ ਨਾਮ, ਤਾਂ ਇਹੋ ਜਿਹਾ ਨਾਮ ਹੈ ਪ੍ਰਮਾਤਮਾ ਦਾ। ਹਾਂਜੀ।
ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਪਾਵਹਿ ਮੋਖ ਦੁਆਰ, ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਮੰਨਦੇ ਨੇ ਉਹਨਾਂ ਨੂੰ ਮੁਕਤੀ ਦਾ ਦੁਆਰ ਮਿਲਦਾ। ਮੰਨੈ ਪਰਵਾਰੈ ਸਾਧਾਰ, ਉਹ ਪਰਿਵਾਰ ਦਾ ਆਸਰਾ ਬਣ ਜਾਂਦੇ ਜਿਹੜੇ ਪ੍ਰਮਾਤਮਾ ਪਰਮੇਸ਼ਰ ਦੇ ਨਾਮ ਨੂੰ ਮੰਨਦੇ ਨੇ। ਸਾਧਾਰ ਦਾ ਹੁੰਦਾ ਸਹਾਰਾ, ਆਸਰਾ। ਮੰਨੈ ਤਰੈ ਤਾਰੇ ਗੁਰ ਸਿੱਖ। ਗੁਰ ਦੇ ਰਾਰੇ ਨੂੰ ਔਂਕੜ ਮਤਲਬ ਗੁਰੂ, ਇੱਕ ਵਚਨ ਹੈ ਇਹ। ਸਿੱਖ ਦੇ ਖੱਖੇ ਨੂੰ ਔਂਕੜ ਨਹੀਂ, ਬਹੁਤੇ ਸਿੱਖ। ਜਿਹੜਾ ਗੁਰੂ ਪਰਮੇਸ਼ਰ ਦੇ ਨਾਮ ਨੂੰ ਮੰਨਦਾ, ਆਪ ਤਰਦਾ ਏ ਤੇ ਆਪਣੇ ਸਿੱਖਾਂ ਨੂੰ ਵੀ ਤਾਰ ਲੈਂਦਾ। ਮੰਨੈ ਨਾਨਕ, ਇੱਥੇ ਸੰਬੋਧਨ ਕਰਨਾ, ਭਵਹਿ ਨਾ ਭਿਖ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸੋ ਇਸ ਤਰ੍ਹਾਂ ਇਹ ਜਿਹੜੀਆਂ ਚਾਰ ਪੌੜੀਆਂ ਮੰਨੇ ਦੀਆਂ, ਪ੍ਰਮਾਤਮਾ ਦੇ ਨਾਮ ਨੂੰ ਮੰਨਣ ਦੀਆਂ, ਪਹਿਲੀ ਪੌੜੀ ਦੇ ਵਿੱਚ ਲਾਮ ਦੇ ਨਾਲ ਮੰਨੇ ਪਾਠ ਹੈ, ਬਾਕੀ ਸਾਰੀਆਂ ਤਿੰਨਾਂ ਪੌੜੀਆਂ ਦੇ ਵਿੱਚ ਦਲਾਮ ਦੇ ਨਾਲ ਮੰਨਿਆ ਪਾਠ ਹੈ। ਸੋ ਇਸ ਤਰ੍ਹਾਂ ਪਾਠ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।